ਜੀ ਫਰੈਂਡ, ਸਤਿ ਸ੍ਰੀ ਅਕਾਲ। ਦੇਖੋ ਸਾਡੇ ਅੱਜ ਮੀਂਹ ਦਾ ਕਹਿਰ ਦੇਖੋ ਬਠਿੰਡੇ ਦੇ ਵਿੱਚ। ਦੇਖੋ ਦੋਸਤੋ, ਬਹੁਤ ਭਾਰਾ ਮੀਂਹ ਆ ਜੀ, ਬਹੁਤ ਜ਼ਿਆਦਾ ਭਾਰਾ।
ਦੇਖੋ ਦੇਖੋ।
ਦੇਖੋ ਸਾਡੇ ਪਾਣੀ।
ਮੇਰੇ ਪਾਪਾ ਬਾਥਰੂਮ 'ਚ ਬੈਠੇ ਹੋਏ।
ਦੇਖੋ ਦੋਸਤੋ, ਸਾਹਮਣੇ ਸਾਡੇ ਬਾਹਰ ਚ ਬਠਿੰਡੇ ਦੇ ਵਿੱਚ ਦੇਖੋ ਫਰੈਂਡ, ਕਿੰਨਾ ਭਾਰਾ ਮੀਂਹ ਆ, ਬਹੁਤ ਭਾਰਾ ਮੀਂਹ ਆ ਜੀ, ਬਹੁਤ ਜ਼ਿਆਦਾ। ਦੇਖੋ, ਅੱਜ ਮੈਨੂੰ ਲੱਗਦਾ ਤਰੀਕ ਹੈਗੀ ਹੈ 3 ਤਰੀਕ ਆ ਸ਼ਾਇਦ। ਆ ਤਰੀਕ ਕਿੰਨੀ ਆ? ਤਰੀਕ ਕਿੰਨੀ ਆ ਅੱਜ?
ਅੱਜ ਤਰੀਕ ਹੈਗੀ 3 ਤਰੀਕ।
ਅੱਜ 3 ਤਰੀਕ ਆ ਤੇ ਤੁਸੀਂ ਬਾਰਿਸ਼ ਦੇਖ ਸਕਦੇ ਹੋ ਫਰੈਂਡ। ਤੇ ਆ ਮੇਰੇ, ਹਾਂ, ਮੇਰੇ ਘਰ ਵਾਲਾ ਦੇਖੋ ਫਰੈਂਡ ਅੱਜ।
ਉਹ ਬਾਰਿਸ਼ ਆਵੇ ਦੇ ਕਾਰਨ ਅਵਤਾਰ ਸਿੰਘ ਸਿੱਧੂ ਬਾਰਿਸ਼ ਭਿੱਜ ਰਿਹਾ ਜੀ।
ਆਹ ਸੱਤ
ਬਹੁਤ ਜ਼ਿਆਦਾ ਬਾਰਿਸ਼ ਆਉਣ ਦੇ ਕਾਰਨ ਬਠਿੰਡਾ ਡੁੱਬ ਜੂ ਡੁੱਬ ਜੂ ਕਰਦਾ ਜੀ, ਡੁੱਬ ਜੂ ਡੁੱਬ ਜੂ।
ਆਹਾ
ਇਹ ਸਾਡਾ ਮੁੰਡਾ ਗੁੱਲੂ।
ਗੁੱਲੂ ਨੇ, ਗੁੱਲੂ ਕਹਿੰਦਾ ਮੈਂ ਨਹੀਂ ਆਉਣਾ, ਪਰ ਯਾਰ ਮੈਂ ਬਾਰਿਸ਼ ਦਿਖਾਉਣੀ ਆ, ਭਾਸ਼ਣ ਦੇਈ ਜਾਂਦਾ ਆਪਦਾ ਹੀ। ਦੇਖੋ ਫਰੈਂਡ ਪਾਣੀ, ਇਹ ਆ ਬਠਿੰਡੇ ਸ਼ਹਿਰ ਦਾ ਹਾਲ ਦੇਖੋ ਜੀ। ਉਹ ਜਾਂਦਾ ਹਸਬੈਂਡ ਮੇਰੇ। ਅੱਜ ਤੁਸੀਂ ਦੇਖ ਲਿਆ ਵਲੌਗ ਦੇ ਵਿੱਚ ਹਸਬੈਂਡ, ਤੇ ਫੇਰ ਤੁਹਾਨੂੰ ਦਿਖਾਵਾਂਗੇ ਅਸੀਂ। ਦੇਖੋ ਫਰੈਂਡ, ਅੱਜ ਸਾਰਾ ਬਲੌਗ ਮੇਰੇ ਘਰ ਵਾਲੇ ਦਾ ਹੀ ਆ, ਦੇਖ ਸਕਦੇ ਹੋ ਤੁਸੀਂ। ਇੰਜੋਏ ਕਰ ਰਿਹਾ ਬੰਦਾ, ਇੰਜੋਏ। ਮੈਨੂੰ ਨਹਾਉਣ ਨਹੀਂ ਦਿੱਤਾ ਅੰਨੇ ਨੇ, ਮੈਂ ਕਿਹਾ ਮੈਂ ਨਹਾ ਲਾਂ। ਤੇ ਤੁਸੀਂ ਖੜਕਾ ਦੇਖ ਸਕਦੇ ਹੋ ਫਰੈਂਡ, ਕਿੰਨਾ ਖੜਕਾ ਦੇਖ ਲਓ ਬਾਰਿਸ਼ ਦਾ। ਤੇ ਉਹ ਛੱਤ ਤੇ ਦੇਖੋ ਹਾਲ। ਤੁਸੀਂ ਸਾਰੇ ਕਹਿੰਦੇ ਵੀ Kirna ਦੇ ਘਰ ਵਾਲਾ, ਘਰ ਵਾਲਾ, ਆਹ ਦੇਖ ਲਓ ਘਰ ਵਾਲਾ ਵੀ ਲੱਛਣ ਕਰਦਾ। ਇਹ ਦੇਖੋ, ਪਤਾ ਨੀ ਹੁਣ ਕੀ ਕਰਕੇ ਆਊਗਾ, ਉਹੀ ਭੇਜਦਾ ਫਿਰਦਾ ਕਮਲਾ ਜਿਹਾ। ਹਾਏ, ਚੱਲ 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 ਚੱਲ। ਦੇਖੋ ਫਰੈਂਡ ਕਮਲਾ, ਤੁਸੀਂ ਕਹਿੰਦੇ ਵੀ Kirna ਹੀ ਕਮਲ ਮਾਰਦੀ ਆ। ਦੇਖ, ਤੁਸੀਂ ਕਹਿੰਦੇ ਕੱਲੀ Kirna ਕਮਲ ਮਾਰਦੀ, Kirna ਨਹੀਂ ਕਮਲ ਮਾਰਦੀ, Kirna ਟੱਬਰ ਹੀ ਕਮਲ ਮਾਰਦੀ। ਦੇਖੋ ਦੋਸਤੋ, ਤੇ ਅਸੀਂ ਇਹਦੇ ਵਿੱਚ ਹੀ ਜੋੜਾਂਗੇ। ਅਸੀਂ ਕਈ ਦਿਨ ਹੋ ਗਿਆ ਅਸੀਂ ਖਾਣਾ ਖਾਣ ਗਏ ਸੀਗੇ, ਕੁੱਕੀ ਨੇ ਬੁਲਾਇਆ ਸੀ ਸਾਨੂੰ, ਤੇ ਅਸੀਂ ਇਸੇ ਬਲੌਗ ਦੇ ਵਿੱਚ ਹੀ ਉਹ ਬਲੌਗ ਜੋੜਾਂਗੇ ਜੀ, ਤੇ ਤੁਸੀਂ ਦੇਖਿਓ ਜ਼ਰੂਰ। ਤੇ ਪਹਿਲਾਂ ਤੁਹਾਨੂੰ ਆਖਿਆ ਮੈਂ ਮੀਂਹ ਦਿਖਾਦਾ ਮੈਂ, ਬਹੁਤ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ। ਬਠਿੰਡੇ ਵਿੱਚ ਬਹੁਤ ਭਾਰੀ ਮੀਂਹ ਆ ਜੀ, ਬਹੁਤ ਜ਼ਿਆਦਾ ਭਾਰੀ। ਦੇਖੋ ਤੁਸੀਂ ਅੱਜ ਸਾਰਾ ਬਲੌਗ ਸਾਡੇ ਘਰ ਵਾਲੇ ਤੇ ਦੇਖ ਲਓ ਤੁਸੀਂ।
ਪਾਪਾ, ਮੈਂ ਵੀ ਆਣਾ।
ਦੇਖੋ, ਉਹ ਸਾਈਕਲ ਦੀਆਂ ਲਾਈਟਾਂ ਚੱਲੀ ਜਾਂਦੀਆਂ ਸਾਡੇ, ਗੁੱਲੂ ਦਾ ਸਾਈਕਲ ਆ ਸਾਡੀ ਦਾ। ਦੇਖੋ, ਛੱਤ ਦੇ ਉੱਪਰ ਦੀ ਪਾਣੀ ਚੋਣ ਲੱਗ ਗਿਆ। ਦੇਖੋ ਫਰੈਂਡ, ਇਹ ਆ ਸਤਪਾਲ ਸਿੱਧੂ ਜੀ। ਕਰਦਾ ਬੇਇੱਜ਼ਤੀ ਵੀ ਤੂੰ ਹੌਲੀ ਕਰਕੇ ਆਇਆ ਹੋ ਕੇ। ਪਰੇ ਹੋ ਜਾਣ, ਮੂਹਰੇ ਖੜ ਗਿਆਗਾ।
ਓਏ ਮੀਂਹ ਆ ਗਿਆ।
ਮੈਂ ਬਾਹਰ ਅਮਰੀਕਾ ਕੈਨੇਡਾ ਵਾਲਿਆਂ ਨੂੰ ਦਿਖਾਉਂਦੀ ਆ ਵੀ ਸਾਡੇ ਘਰੇ ਦੇਖੋ ਕਿ
ਇਹ ਬਾਈ ਅਮਰੀਕਾ ਕੈਨੇਡਾ ਵਾਲੇ ਬਾਈ, ਮੈਂ ਤੁਹਾਨੂੰ ਗੱਲ ਕਰਦਾ ਸਿੱਧੀ ਵੀ ਬਠਿੰਡੇ 'ਚ ਪੈ ਗਈ ਬਹੁਤ ਜ਼ਿਆਦਾ ਬਾਰਿਸ਼, ਬਠਿੰਡੇ ਨਾ ਆਇਓ
ਹਾਂ ਬਠਿੰਡੇ ਲਾਇਓ Kirna ਨੂੰ ਮਿਲਣ ਕੋਈ ਨਾ।
ਤੇ ਆਓਗੇ ਤਾਂ ਭਰਾਵਾ ਇਹ ਡੱਬਾ ਤੁਹਾਨੂੰ ਪਤਾ ਚੁੰਮ ਚੁੰਮਦਾ ਵਗਦੀ ਹੈ, ਇਹਦੇ ਨਾਲੋਂ ਆਏ ਹੀ ਨਾ ਬਾਈ।
ਹਾਂ ਹਾਂ, ਇਹਦੇ ਨਾਲ ਤਾਂ ਬਈ ਨਾ ਆਇਆ ਹੀ ਚੰਗਾ ਗਾ। ਤੇ ਬਾਕੀ ਪਤਾ ਕੀ ਆ, ਜੇ ਤੁਸੀਂ ਕੋਈ ਮੈਨੂੰ ਮਿਲਣ ਵੀ ਆਓਗੇ ਨਾ, ਆਪਦੀ ਗੱਡੀ ਕਾਰ ਲੈ ਕੇ ਆਓਗੇ ਤੁਹਾਡੀ
ਵੱਡੇ ਟਾਇਰ ਵਾਲੀ ਲੈ ਕੇ ਆਇਓ ਜੀ, ਛੋਟੇ ਟਾਇਰ ਵਾਲੀ ਖੁੱਭ ਜਾਂਦੀ ਹੈ।
ਤੇ ਛੋਟੇ ਟਾਇਰਾਂ ਵਾਲੀ ਤੁਹਾਡੀ ਗੱਡੀ ਨਾਲ ਤਾਂ ਖਰਾਬ ਹੋ ਜੂਗੀ, ਕਿਉਂਕਿ ਤੁਸੀਂ ਤੁਹਾਨੂੰ ਮੈਂ ਦਿਖਾਉਂਦੀ ਹਾਂ ਜ਼ੂਮ ਕਰਕੇ। ਇਹ ਹਾਲ ਹੋਇਆ ਪਿਆ ਸਾਡੇ, ਇਹ ਹਾਲ ਆ ਜੀ ਪਾਣੀ ਦਾ। ਦੇਖੋ ਦੇਖੋ ਆਹ ਹਾਲ ਆ। ਫਿਰ ਤੁਸੀਂ ਕਹੋਗੇ ਵੀ ਅਸੀਂ Kirna ਨੂੰ ਮਿਲਣ ਗਏ ਸੀ ਤੇ ਸਾਡੀ ਗੱਡੀ ਡੁੱਬ ਗਈ ਜਾਂ ਕਿਵੇਂ ਵੀ। ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਜੀ। ਤੇ ਬਾਰਿਸ਼ ਹਜੇ ਹਟਣ ਦਾ ਨਾਂ ਨਹੀਂ ਲੈ ਰਹੀ।
ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ।
ਆਪ ਜ਼ਿੰਮੇਵਾਰ ਆ ਜੀ ਸਵਾਰੀ ਆਪਦੇ ਸਮਾਨ ਦੀ। ਤੇ ਬਾਹਰ ਤਾਂ ਮੈਂ ਜਾ ਨਹੀਂ ਸਕਦੀ, ਕਿਉਂਕਿ ਮੈਨੂੰ ਤਾਂ ਮਨਾ ਕਰਤਾ ਇਹਨੇ, ਕਹਿੰਦਾ ਬਿਮਾਰ ਹੁੰਨੀ ਆ ਤੇ ਉਹ ਸੌ ਕੁਛ ਬੋਲਿਆ ਫਰੈਂਡ ਮੈਨੂੰ। ਮੈਂ ਕਿਹਾ ਸੀ ਮੈਂ ਬਾਰਿਸ਼ 'ਚ ਨਹਾ ਲੈਂਦੀ ਆ, ਚੱਲ ਵਧੀਆ ਲੱਗਦਾ। ਦੇਖੋ, ਬਹੁਤ ਜ਼ਿਆਦਾ ਮੀਂਹ ਹੈ ਫਰੈਂਡ, ਬਹੁਤ ਜ਼ਿਆਦਾ। ਜ਼ਿੰਦਗੀ ਸੇ ਗਮ ਜੀਤ ਲੈਂਗੇ ਹਮ। ਤੂੰ ਤਾਂ ਕਹਿੰਦਾ ਸੀ ਮਾੜਾ ਜਾਊਗਾ ਨਹਾਉਣ ਨੂੰ, ਤਾਂ ਮੈਂ ਨਹਾ ਵੀ ਲੈਂਦੀ। ਹਾਂ, ਐਵੇਂ ਹੀ ਥੋੜਾ ਜਿਹਾ ਨਹਾ ਕੇ ਮੈਂ ਭੱਜੇ ਆਉਂਦੀ।
ਇਹ ਜੀ ਸਾਡੀ ਮੋਟਰ ਖੜੀ ਹੈ। ਕਿਸੇ ਨੂੰ ਵੀ ਲੋਕਲ ਬਠਿੰਡੇ ਤੋਂ ਕੋਈ ਵੀ ਸਮਾਨ ਲਿਜਾਣ ਵਾਸਤੇ, ਲਿਆਉਣ ਵਾਸਤੇ, ਬਠਿੰਡੇ ਤੋਂ ਸਪੈਸ਼ਲ, ਬਠਿੰਡੇ ਤੋਂ ਰਾਜਸਥਾਨ, ਹਰਿਆਣਾ, ਘਰ ਸਮਾਨ ਜਾਂ ਕੋਈ ਹੋਰ ਕਿਸੇ ਵੀ ਪ੍ਰਕਾਰ ਦਾ ਸਮਾਨ ਹੋਵੇ, ਮਹਿੰਦਰਾ ਪਿਕਅਪ 9 ਫੁੱਟੀ ਗੱਡੀ, ਕਿਸੇ ਨੂੰ ਵੀ ਲੋੜ ਹੋਵੇ ਵੀਰ ਬਣ ਕੇ ਸਾਡੇ ਨਾਲ ਸੰਪਰਕ ਕਰੋ।
ਬਾਇਓ ਤੇ ਸਾਡਾ ਨੰਬਰ ਪਾਇਆ ਜੀ,
ਬਾਇਓ ਤੇ ਸਾਡੇ ਮੁੰਡੇ ਦਾ ਨੰਬਰ ਪਾਇਆ ਜੀ,
ਤੁਸੀਂ ਫੋਨ ਕਰ ਸਕਦੇ ਹੋ।
ਫੋਨ ਕਰ ਸਕਦੇ ਹੋ।
ਇੰਸਟਾਗ੍ਰਾਮ ਦੀ ਬਾਇਓ ਤੇ ਹੈਗਾ,
ਇੰਸਟਾਗ੍ਰਾਮ ਦੀ ਬਾਇਓ ਤੇ ਨੰਬਰ ਹੈਗਾ।
ਬੋਲ ਦੇ ਇੱਕ ਵਾਰੀ ਚੈੱਕ ਕਰੋ।
75088
75088
32653।
32653। ਕਿਸੇ ਵੀ ਪ੍ਰਕਾਰ ਦੇ ਕਿਰਾਏ ਵਾਸਤੇ ਗੱਡੀ ਚਾਹੀਦੀ ਹੈ ਤਾਂ ਸੰਪਰਕ ਕਰੋ।
ਟਰਾਲਾ ਵੱਡਾ।
9 ਫੁੱਟੀ ਮਹਿੰਦਰਾ ਪਿਕਅਪ 1.7। ਤੇ ਮੀਂਹ ਬੰਦ ਹੋ ਗਿਆ ਬਾਈ।
ਤੇ ਬਸ ਤੇਰੇ ਕਿਰਾਏ ਵਿੱਚ ਨਹੀਂ ਬੰਦ ਕਰਾਤਾ। ਤੇ ਠੀਕ ਆ ਫਰੈਂਡ, ਫਿਰ ਅਸੀਂ ਤੁਹਾਨੂੰ ਅਸੀਂ ਗਏ ਸੀ ਕੁੱਕੀ ਨਾਲ ਖਾਣਾ ਖਾਣ, ਇਸੇ ਬਲੌਗ ਦੇ ਵਿੱਚ ਹੀ ਪਾਵਾਂਗੇ ਤੁਹਾਨੂੰ, ਤੇ ਤੁਸੀਂ ਸਾਰਾ ਬਲੌਗ ਦੇਖਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪਿਆਗਾ। ਸਾਡੇ ਬਠਿੰਡੇ ਬਹੁਤ ਜ਼ਿਆਦਾ ਪਿਆ। ਤੇ ਆਹ ਗੱਡੀ ਹਕੀਕਤ ਗੱਲ ਆ ਜੀ, ਇਹ ਸੱਚੀ ਬੋਲੇ ਆ ਅਸੀਂ। ਕਿਸੇ ਨੂੰ ਵੀ ਕਿਰਾਏ ਤੇ ਗੱਡੀ ਚਾਹੀਦੀ ਹੋਈ ਤੇ ਆਹ ਗੱਡੀ ਆਪਣੀ ਖੜੀ ਆ, ਠੀਕ ਆ। ਬਾਇਓ ਤੇ ਆਪਣੇ ਬੱਬੂ ਦਾ ਨੰਬਰ ਹੈਗਾ ਜੀ, ਇੰਸਟਾਗ੍ਰਾਮ ਦੀ ਬਾਇਓ ਤੇ ਸੰਪਰਕ ਜ਼ਰੂਰ ਕਰਿਓ। ਤੇ ਆ ਦੇਖੋ ਬਾਰਿਸ਼ ਬਹੁਤ ਜ਼ਿਆਦਾ ਆ ਬਠਿੰਡੇ ਦੇ ਵਿੱਚ। ਤੇ ਚਲੋ ਠੀਕ ਆ ਫਰੈਂਡ, ਤੇ ਸਾਨੂੰ ਕੁੱਕੀ ਖਾਣਾ ਖਵਾਉਣ ਗਈ ਸੀਗੀ ਤੇ ਅਸੀਂ ਹੁਣ ਤੁਹਾਨੂੰ ਹੋਟਲ ਦਿਖਾਵਾਂਗੇ ਵੀ ਕਿਹੜੇ ਹੋਟਲ 'ਚ ਗਏ ਸੀ ਅਸੀਂ ਤੇ ਉੱਥੇ ਕੀ ਕੀ ਖਾਧਾ ਅਸੀਂ। ਤੇ ਸਾਡੇ ਕੀ ਕਹਿੰਦੇ ਆ, ਕਮੈਂਟ ਜ਼ਰੂਰ ਕਰਨਾ ਜੀ ਤੇ ਗੱਡੀ ਬਾਰੇ ਜ਼ਰੂਰ ਦੱਸਿਓ ਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਸਾਡਾ ਬਲੌਗ ਜੀ। ਮੈਨੂੰ ਬਹੁਤ ਦੂਰੋਂ ਨੇੜੋਂ ਭੈਣ ਭਰਾਵਾਂ ਦੇ ਫੋਨ ਆਈ ਜਾਂਦੇ ਆ ਕਿ ਬਲੌਗ ਨਹੀਂ ਆਇਆ, ਬਲੌਗ ਨਹੀਂ ਆਇਆ। ਦੇਖਦੇ ਸਾਡੇ ਤੇ ਨੈਟਵਰਕ ਦੀ ਬੜੀ ਪ੍ਰੋਬਲਮ ਹੈ ਜੀ, ਤੇ ਦੇਖਦੇ ਹਾਂ ਅਸੀਂ ਵੀ ਕੋਸ਼ਿਸ਼ ਕਰਾਂਗੇ ਛੇਤੀ ਬਲੌਗ ਪਾਉਣ ਦੀ ਆਹ ਵਾਲਾ। ਤੇ ਚਲੋ ਠੀਕ ਆ ਫਰੈਂਡ, ਮਿਲਦੇ ਆ ਤੁਹਾਨੂੰ ਗੋਪਾਲ ਹੋਟਲ 'ਚ। ਜੈ ਮਾਤਾ ਕਾਲੀ ਦਰਬਾਰ ਨੂੰ
ਆ ਲਿਫਟ ਚੜਨ ਕਾਲੀ ਮਾਤਾ ਬੁਲਾਈ ਜਾਂਦੀ ਜਾਨੀ।
ਮੈਂ ਕਹਿੰਦੀ ਰਹਿਣ ਦੇੜੀ, ਮੈਂ ਤਾਂ ਅੱਜ ਡਰ ਲੱਗਦਾ ਬੱਬੂ।
ਐ ਚੁੱਪ ਨਹੀਂ ਕਰਦੀ ਖੜ ਜਾ ਆਰਾਮ ਨਾਲ, ਐਵੇਂ ਲੱਗਦਾ ਕਾਹਨੂੰ ਡਰ ਲੱਗਦਾ। ਅੱਜ ਤੈਨੂੰ ਖਵਾਉਣਾ ਸੀ ਉਹ।
ਹਾਏ ਓਏ।
Kirna ਗੋਰੀ ਹੋ ਗਈ Kirna. ਆ ਵੇਖੋ ਕਾਲੀ ਮਾਤਾ ਨੂੰ ਕਹਿੰਦੀ ਤੇਰੀ ਕਾਲੀ ਮਾਤਾ ਨੂੰ ਕੁਛ ਕਹਿੰਦੀ ਆ ਤੇ ਕਹਿੰਦੀ ਟੱਪ ਜਾ, ਖੋਲ ਦੇ, ਦਮ ਘੁੱਟ ਗਿਆ ਬੈਗ।
ਖੋਲ ਦੇ।
ਚੱਲ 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 ਚੱਲ। ਆ ਵੇਖ ਲੋ Kirna ਦੇ ਹਾਲ ਦੇਖ ਲੋ, ਆ Kirna ਦੇ ਹਾਲ ਦੇਖ ਲੋ। ਆ ਗੋਪਾਲ ਸਿੰਘ ਲੈ ਵੀ ਹੁਣ ਤੂੰ ਆਰਡਰ ਕਰ, ਸਾਨੂੰ ਨੀ ਪਤਾ ਜਿਹੜਾ ਕੁਛ ਖਾਣਾ ਆਰਡਰ ਕਰ ਲਾ ਹਨਾ ਵੀ।
ਉਹ ਨਹੀਂ ਹੈਗਾ ਫਿਰ ਇੱਥੇ, ਹੈ ਨਹੀਂ
ਹੈਗਾ ਹੈਗਾ ਆ ਪਿਆ ਆ ਪਿਆ
ਆ ਲਿਆ ਦੇ।
ਬਈ ਆ ਰਿਹਾ ਦੇ
ਕੱਲਾ ਮੇਰੀ ਗੱਲ ਸੁਣੀ, ਔਰ ਵੈਸੇ ਕੱਲਾ ਆਹੀ ਰੋਟੀ ਤਾਂ ਬਾਹਣਾ ਕੋਈ ਸੀਗਾ।
ਔਰ ਵਸ਼ੀ ਆਰਡਰ ਇਹਨਾਂ ਨੂੰ ਆਹ ਪਹਿਲਾਂ ਦੇ ਦਿਓ, ਸਨੈਕਸ 'ਚ ਹੀ ਆ ਗਿਆ ਨਾ ਇਹ, ਠੀਕ ਹੈ।
ਪਨੀਰ ਟਿੱਕਾ।
ਹਾਂ ਇੱਕ
ਹਾਂਜੀ ਫਰੈਂਡ, ਤੇ ਮੈਂ ਆਹ ਪਨੀਰ, ਮੈਨੂੰ ਪਤਾ ਲੱਗ ਗਿਆ, ਮੈਂ ਆਹ ਪੱਤਾ ਜਿਹਾ ਚੱਕ ਲਿਆ।
ਤੂੰ ਨਾ ਬਣਾਈ ਕੁਛ।
ਆਪਾਂ ਪਨੀਰ ਟਿੱਕਾ ਆਰਡਰ ਕਰਤਾ ਤੇ ਉਸ ਤੋਂ ਬਾਅਦ ਇਹਦੇ ਤੇ ਤਾਂ ਪਨੀਰ ਦੀ ਦਾਲ ਹੈ ਇੱਕ ਤਾਂ,
ਪਨੀਰ ਦੀ ਦਾਲ ਆ ਪਈ ਆ, ਆ ਵੀ ਪਈ ਆ ਇੱਥੇ ਵੀ।
ਇਹ ਭੁਰਜੀ ਆ ਪਨੀਰ ਦੀ ਲੱਗਦਾ।
ਭੁਰਜੀ ਆ ਪਨੀਰ, ਜੋ ਵੀ ਖਾਣਾ।
ਹਾਂਜੀ, ਉਸ ਤੋਂ ਬਾਅਦ ਆਪਾਂ ਪਨੀਰ ਦੀ ਦਾਲ ਨਾਲ ਰੋਟੀ ਖਾਵਾਂਗੇ।
ਤੂੰ ਕੀ ਖਾਣਾ ਪੁੱਤ ਤੂੰ?
ਨਾ ਨਾ ਕੋਈ ਬਸ ਜਿਹੜਾ ਆਪਾਂ ਖਾਵਾਂਗੇ।
ਹਾਂ ਨਾ ਆਰਡਰ ਕਰ ਲਾ ਉਹਨੂੰ।